ਇਹ ਗੱਲ ਕੀਤੀ ਜਾਵੇ ਕਿ ਦੁਨੀਆ ਉੱਤੇ ਸਭ ਤੋਂ ਵੱਡਾ ਪਾਪ ਕਿਹੜਾ ਹੈ, ਤਾਂ ਇਸ ਦਾ ਉੱਤਰ ਇਹ ਹੈ ਕਿ ਦੁਨੀਆ ਉੱਤੇ ਸਭ ਤੋਂ ਵੱਡਾ ਪਾਪ ਕਿਸੇ ਇਨਸਾਨ ਦੀ ਹੱਤਿਆ ਕਰਨਾ ਹੈ। ਕਿਉਂਕਿ ਜਦੋਂ ਕੋਈ ਇਨਸਾਨ ਮਰਦਾ ਹੈ ਤਾਂ ਜੋ ਉਸ ਦੇ ਨਾਲ ਜੁੜੇ ਹੁੰਦੇ ਨੇ ਉਹ ਵੀ ਜਿਉਂਦਿਆਂ ਦੇ ਵਿੱਚ ਨਹੀਂ ਰਹਿੰਦੇ, ਉਹ ਵੀ ਇੱਕ ਲਾਸ਼ਾਂ ਬਣ ਜਾਂਦੇ ਨੇ। ਇਸ ਲਈ ਹਮੇਸ਼ਾ ਇਸ ਗੱਲ ਨੂੰ ਯਾਦ ਰੱਖੋ ਕਿ ਤੁਸੀਂ ਕਿਸੇ ਇਨਸਾਨ ਦੇ ਨਾਲ ਮਾੜਾ ਕਰਕੇ, ਤੁਸੀਂ ਕਿਸੇ ਇਨਸਾਨ ਨੂੰ ਮੌਤ ਦੇ ਘਾਟ ਉਤਾਰ ਕੇ ਕਦੇ ਵੀ ਸੁਖੀ ਨਹੀਂ ਰਹਿ ਸਕਦੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਉਣ ਵਾਲੇ ਅਧਿਆਪਕ ਦੀ ਮੌਤ ਹੁੰਦੀ ਹੈ। ਪਹਿਲਾਂ ਤਾਂ ਇਹ ਇੱਕ ਹਾਦਸਾ ਲੱਗਦਾ ਹੈ, ਪਰ ਜਿਵੇਂ ਕਹਿੰਦੇ ਨੇ ਕਿ ਸੱਚ ਤਾਂ ਸੱਚ ਹੀ ਹੁੰਦਾ। ਥੋੜ੍ਹੇ ਸਮੇਂ ਬਾਅਦ ਹੀ ਜਦੋਂ ਇਸ ਅਧਿਆਪਕ ਦੀ ਮੌਤ ਪਿਛਲਾ ਸੱਚ ਨਿਕਲ ਕੇ ਸਾਹਮਣੇ ਆਉਂਦਾ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ, ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਗਿਆ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਕੀ ਹੈ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਰਾਜਸਥਾਨ ਦਾ ਸ਼੍ਰੀ ਗੰਗਾ ਨਗਰ, ਇਸ ਦੇ ਅਧੀਨ ਪੈਂਦਾ ਥਾਣਾ ਰਾਵਲਾ। ਅੰਜਲੀ ਨਾਂ ਦੀ ਕੁੜੀ ਦਾ ਵਿਆਹ ਹੁੰਦਾ ਹੈ ਇੱਥੋਂ ਦੇ ਰਹਿਣ ਵਾਲੇ ਅਸ਼ੀਸ਼ ਦੇ ਨਾਲ। ਅੰਜਲੀ ਦੀ ਉਮਰ ਲਗਭਗ ਤੇਈ ਸਾਲ ਸੀ, ਜਿਸ ਨੇ ਬੀਏ ਕੀਤੀ ਹੋਈ ਸੀ, ਤੇ ਅਸ਼ੀਸ਼ ਦੀ ਉਮਰ ਲਗਭਗ ਸਤਾਈ ਸਾਲ ਸੀ, ਜਿਸ ਨੇ ਬੀਐਸਸੀ ਕੀਤੀ ਹੋਈ ਸੀ, ਜੋ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਟੀਚਰ ਸੀ। ਤਿੰਨ ਮਹੀਨੇ ਪਹਿਲਾਂ ਇਹਨਾਂ ਦਾ ਵਿਆਹ ਹੁੰਦਾ ਹੈ। ਗੱਲ ਹੈ ਤੀਹ ਜਨਵਰੀ ਦੋ ਹਜ਼ਾਰ ਛੱਬੀ ਦੀ। ਤੀਹ ਜਨਵਰੀ ਦੋ ਹਜ਼ਾਰ ਛੱਬੀ ਨੂੰ ਜਦੋਂ ਅੰਜਲੀ ਅਤੇ ਅਸ਼ੀਸ਼ ਦੋਨੋਂ ਆਪਣੇ ਘਰੋਂ ਖਾਣਾ ਖਾ ਕੇ ਘੁੰਮਣ ਲਈ ਜਾਂਦੇ ਨੇ, ਗੇੜਾ ਕੱਢਣ ਲਈ ਜਾਂਦੇ ਨੇ, ਤਾਂ ਉਸ ਤੋਂ ਬਾਅਦ ਇਹਨਾਂ ਦੇ ਨਾਲ ਹਾਦਸਾ ਹੋ ਜਾਂਦਾ ਹੈ। ਤਾਂ ਇਕੱਤੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਅਸ਼ੀਸ਼ ਦਾ ਚਾਚਾ ਪੁਲਿਸ ਨੂੰ ਰਿਪੋਰਟ ਲਿਖਾਉਂਦਾ ਹੈ ਕਿ ਅਸ਼ੀਸ਼ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ। ਹੁਣ ਪੁਲਿਸ ਮੌਕੇ ਤੇ ਆਉਂਦੀ ਹੈ। ਪੁਲਿਸ ਮੌਕੇ ਤੇ ਆ ਕੇ ਜੋ ਲਾਸ਼ ਹੁੰਦੀ ਹੈ ਉਸ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਪਰ ਜੋ ਇਹ ਘਟਨਾ ਸਥਲ ਸੀ, ਇੱਥੇ ਪੁਲਿਸ ਨੂੰ ਕੁਝ ਅਜੀਬ ਲੱਗਦਾ ਹੈ। ਤਾਂ ਪੁਲਿਸ ਹੁਣ ਐਫ ਐਸ ਐਲ ਟੀਮਾਂ ਬੁਲਾਉਂਦੀ ਹੈ, ਕਿਉਂਕਿ ਉਹਨਾਂ ਨੂੰ ਲੱਗਿਆ ਕਿ ਜੋ ਇਹ ਘਟਨਾ ਵਾਲੀ ਜਗ੍ਹਾ ਗੀ ਇੱਥੇ ਇਦਾਂ ਲੱਗਦਾ ਜਿਵੇਂ ਝੜਪ ਹੋਈ ਹੋਵੇ, ਕਿਉਂਕਿ ਉੱਥੇ ਪੈਰਾਂ ਦੇ ਨਿਸ਼ਾਨ ਸੀ ਜਿਵੇਂ ਖਿੱਚ ਧੂਹ ਹੋਈ ਹੋਵੇ।
ਤਾਂ ਹੁਣ ਪੁਲਿਸ ਜੋ ਬਾਡੀ ਹੁੰਦੀ ਹੈ ਉਸ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈ ਤੇ ਜੋ ਐਫ ਐਸ ਐਲ ਟੀਮਾਂ ਹੁੰਦੀਆਂ ਉਹ ਆਪਣੀ ਜਾਂਚ ਕਰਦੀਆਂ ਨੇ, ਤਕਨੀਕੀ ਜਾਂਚ ਕੀਤੀ ਜਾਂਦੀ ਹੈ, ਤਫਤੀਸ਼ ਕੀਤੀ ਜਾਂਦੀ ਹੈ, ਕਾਲ ਡਿਟੇਲਾਂ ਕਢਵਾਈਆਂ ਜਾਂਦੀਆਂ ਨੇ, ਲੋਕੇਸ਼ਨਾਂ ਕਢਵਾਈਆਂ ਜਾਂਦੀਆਂ ਨੇ, ਜਾਣੀ ਕਈ ਤਰ੍ਹਾਂ ਕਈ ਐਂਗਲਾਂ ਤੋਂ ਇਸ ਕੇਸ ਦੀ ਜਾਂਚ ਕੀਤੀ ਜਾਂਦੀ ਹੈ। ਕਿਉਂਕਿ ਪਹਿਲਾਂ ਤਾਂ ਪੁਲਿਸ ਨੇ ਇਹ ਜੋ ਮਾਮਲਾ ਸੀ ਇਸ ਨੂੰ ਇੱਕ ਹਾਦਸੇ ਦੇ ਰੂਪ ਦੇ ਵਿੱਚ ਹੀ ਲੈਤਾ ਸੀ, ਉੱਦਾਂ ਹੀ ਜਾਂਚ ਕਰ ਰਹੇ ਸੀ, ਉੱਦਾਂ ਹੀ ਤਫਤੀਸ਼ ਕਰ ਰਹੇ ਸੀ, ਪਰ ਕੁਝ ਸ਼ੱਕੀ ਲੱਗਣ ਤੋਂ ਬਾਅਦ ਪੁਲਿਸ ਇਸ ਦੀ ਜਾਂਚ ਫਿਰ ਇਸ ਤਰ੍ਹਾਂ ਕਰਦੀ ਹੈ ਕਿ ਜ਼ਰੂਰ ਕੁਝ ਨਾ ਕੁਝ ਗੜਬੜ ਹੈ। ਤਾਂ ਹੁਣ ਜੋ ਪੋਸਟਮਾਰਟਮ ਲਈ ਲਾਸ਼ ਭੇਜੀ ਸੀ ਅਸੀਸ ਦੀ, ਉਸ ਵਿੱਚ ਪਤਾ ਲੱਗਦਾ ਹੈ ਕਿ ਉਸ ਦੇ ਸਿਰ ਉੱਤੇ ਐਦਾਂ ਦੀਆਂ ਸੱਟਾਂ ਲੱਗੀਆਂ ਹੋਈਆਂ ਜੋ ਕਿ ਇੱਕ ਹਾਦਸੇ ਵਿੱਚ ਨਹੀਂ ਲੱਗ ਸਕਦੀਆਂ। ਤਾਂ ਪੁਲਿਸ ਹੁਣ ਆਪਣੀ ਤਫਤੀਸ਼ ਨੂੰ ਅੱਗੇ ਵਧਾਉਂਦੀ ਹੈ ਕਿ ਆਖਰ ਕੀ ਹੋ ਸਕਦਾ ਹੈ, ਕਿਉਂਕਿ ਜੋ ਅੰਜਲੀ ਸੀ ਉਹ ਵੀ ਬੇਹੋਸ਼ ਹੋ ਗਈ ਸੀ, ਉਸ ਨੂੰ ਵੀ ਹਸਪਤਾਲ ਲਿਜਾਇਆ ਗਿਆ ਸੀ, ਅਸੀਸ਼ ਨੂੰ ਵੀ ਹਸਪਤਾਲ ਲਿਜਾਇਆ ਗਿਆ ਸੀ, ਪਰ ਅਸੀਸ਼ ਨੂੰ ਤਾਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਸੀ ਡਾਕਟਰਾਂ ਨੇ ਤੇ ਅੰਜਲੀ ਜੋ ਸੀ ਉਹ ਹੋਸ਼ ਵਿੱਚ ਆ ਜਾਂਦੀ ਹੈ। ਹੁਣ ਅੰਜਲੀ ਤੋਂ ਪੁੱਛਿਆ ਜਾਂਦਾ ਕਿ ਕੀ ਗੱਲ ਹੋਈ ਸੀ, ਤਾਂ ਉਸ ਨੇ ਕਿਹਾ ਕਿ ਕੋਈ ਅਣਪਛਾਤਾ ਵਾਹਨ ਸਾਨੂੰ ਟੱਕਰ ਮਾਰ ਗਿਆ ਜਿਸ ਕਾਰਨ ਅਸ਼ੀਸ਼ ਦੀ ਮੌਤ ਹੋ ਗਈ, ਪਰ ਇਹ ਗੱਲ ਪੁਲਿਸ ਦੇ ਹਾਜ਼ਮ ਨਹੀਂ ਹੋ ਰਹੀ ਸੀ। ਹੁਣ ਜਦੋਂ ਪੁਲਿਸ ਬਰੀਕੀ ਨਾਲ ਤਫਤੀਸ਼ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਅਸ਼ੀਸ਼ ਅਤੇ ਅੰਜਲੀ ਹੈ ਇਹਨਾਂ ਦਾ ਵਿਆਹ ਤੀਹ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਹੋਇਆ ਸੀ, ਲਗਭਗ ਤਿੰਨ ਮਹੀਨੇ ਪਹਿਲਾਂ। ਤੇ ਜੋ ਅੰਜਲੀ ਸੀ ਉਸ ਦੇ ਫੋਨ ਉੱਤੇ ਇੱਕ ਮੁੰਡੇ ਨੇ ਬਾਰ-ਬਾਰ ਕਾਲਾਂ ਕੀਤੀਆਂ ਹੋਈਆਂ ਸੀ ਜਿਸ ਦਾ ਨਾਂ ਸੰਜੇ ਸੀ, ਜਿਸ ਦੀ ਉਮਰ ਲਗਭਗ ਪੱਚੀ ਸਾਲ ਸੀ। ਹੁਣ ਪੁਲਿਸ ਕਈ ਕੜੀਆਂ ਨੂੰ ਜੋੜਦੀ ਹੈ, ਇਹਨਾਂ ਦਾ ਬੈਕਗ੍ਰਾਉਂਡ ਦੇਖਦੀ ਹੈ ਅਤੇ ਇਹਨਾਂ ਦੇ ਸਬੰਧਾਂ ਬਾਰੇ ਜਾਂਚ ਕਰਦੀ ਹੈ ਕਿ ਜੋ ਅੰਜਲੀ ਅਤੇ ਅਸ਼ੀਸ਼ ਸੀ ਇਹਨਾਂ ਦੇ ਕਿੱਦਾਂ ਦੇ ਸੰਬੰਧ ਸੀ। ਪਰ ਇੱਥੋਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਅਸਲ ਵਿੱਚ ਅਸ਼ੀਸ਼ ਦੀ ਮੌਤ ਹਾਦਸੇ ਦੇ ਨਾਲ ਨਹੀਂ ਹੋਈ, ਸਗੋਂ ਉਸ ਦੀ ਤਾਂ ਹੱਤਿਆ ਕੀਤੀ ਗਈ ਆ। ਹੁਣ ਪੁਲਿਸ ਅੰਜਲੀ ਅਤੇ ਸੰਜੇ ਦੋਨਾਂ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ ਤੇ ਜੋ ਕਹਾਣੀ ਨਿਕਲ ਕੇ ਆਉਂਦੀ ਹੈ ਉਹ ਸੁਣ ਕੇ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਅੰਜਲੀ ਅਤੇ ਸੰਜੇ ਦੋਨੋਂ ਸ਼੍ਰੀ ਗੰਗਾ ਨਗਰ ਦੇ ਵਿੱਚ ਪੜ੍ਹਦੇ ਸੀ ਤੇ ਇਹਨਾਂ ਦੀਆਂ ਨਜ਼ਦੀਕੀਆਂ ਹੋ ਜਾਂਦੀਆਂ। ਨਜ਼ਦੀਕੀਆਂ ਤੋਂ ਬਾਅਦ ਪਿਆਰ ਹੁੰਦਾ ਹੈ, ਪਿਆਰ ਤੋਂ ਬਾਅਦ ਇਹ ਸੰਬੰਧਾਂ ਦੇ ਵਿੱਚ ਆ ਜਾਂਦੇ ਨੇ। ਅੰਜਲੀ ਅਤੇ ਸੰਜੇ ਦੋਨੋਂ ਹੀ ਰਿਸ਼ਤੇਦਾਰੀ ਦੇ ਵਿੱਚ ਸੀ, ਇੱਕ ਦੂਜੇ ਦੇ ਰਿਸ਼ਤੇਦਾਰ ਸੀ। ਇਨ ਇਸ ਗੱਲ ਦਾ ਪਤਾ ਘਰਦਿਆਂ ਨੂੰ ਵੀ ਲੱਗ ਜਾਂਦਾ ਹੈ ਤੇ ਉਸ ਤੋਂ ਬਾਅਦ ਜੋ ਘਰ ਵਾਲੇ ਹੁੰਦੇ ਨੇ ਉਹ ਅੰਜਲੀ ਦਾ ਵਿਆਹ ਰਾਵਲਾ ਨਿਵਾਸੀ ਅਸ਼ੀਸ਼ ਦੇ ਨਾਲ ਕਰ ਦਿੰਦੇ ਨੇ ਲਗਭਗ ਤਿੰਨ ਮਹੀਨੇ ਪਹਿਲਾਂ।
ਪਰ ਜੋ ਅੰਜਲੀ ਸੀ ਉਹ ਇਸ ਵਿਆਹ ਤੋਂ ਖੁਸ਼ ਨਹੀਂ ਸੀ, ਕਿਉਂਕਿ ਉਹ ਚਾਹੁੰਦੀ ਸੀ ਕਿ ਮੈਂ ਤਾਂ ਆਪਣੀ ਜੋ ਜ਼ਿੰਦਗੀ ਆ ਉਹ ਸੰਜੇ ਦੇ ਨਾਲ ਕੱਟਾਂ, ਪਰ ਉਸ ਦਾ ਵਿਆਹ ਆਸ਼ੀਸ਼ ਦੇ ਨਾਲ ਕਰ ਦਿੱਤਾ ਜਾਂਦਾ ਹੈ। ਹੁਣ ਉਹ ਆਸ਼ੀਸ਼ ਦੇ ਕੋਲ ਆ ਤਾਂ ਜਾਂਦੀ ਹੈ, ਪਰ ਉਸ ਦਾ ਦਿਲ ਤਾਂ ਸੰਜੇ ਲਈ ਧੜਕ ਰਿਹਾ ਸੀ। ਹੁਣ ਇਹ ਪਲੈਨਿੰਗ ਕਰਦੇ ਨੇ ਕਿ ਆਪਾਂ ਬਹਾਨਾ ਲਗਾ ਕੇ, ਆਸ਼ੀਸ਼ ਨੂੰ ਬਹਾਨਾ ਲਗਾ ਕੇ ਗੰਗਾ ਨਗਰ ਦੇ ਵਿੱਚ ਫੇਰ ਪੜ੍ਹਾਈ ਸ਼ੁਰੂ ਕਰ ਦਿੰਦੇ ਹਾਂ ਤੇ ਫਿਰ ਆਪਾਂ ਇੱਕ ਦੂਜੇ ਨੂੰ ਉੱਦਾਂ ਹੀ ਮਿਲਦੇ ਰਹਾਂਗੇ। ਹੁਣ ਜੋ ਅੰਜਲੀ ਹੁੰਦੀ ਆ ਉਹ ਆਸ਼ੀਸ਼ ਨੂੰ ਕਹਿੰਦੀ ਹੈ ਕਿ ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ ਗੰਗਾ ਨਗਰ, ਤਾਂ ਆਸ਼ੀਸ਼ ਉਸ ਨੂੰ ਮਨ੍ਹਾ ਕਰ ਦਿੰਦਾ ਹੈ ਕਿ ਨਹੀਂ, ਮੈਂ ਤੈਨੂੰ ਨਹੀਂ ਭੇਜਣਾ, ਮੈਂ ਤੈਨੂੰ ਅੱਗੇ ਨਹੀਂ ਪੜ੍ਹਾਉਣਾ। ਇਹ ਗੱਲ ਅੰਜਲੀ ਨੂੰ ਬੜੀ ਬੁਰੀ ਲੱਗਦੀ ਹੈ। ਸੋਲਾਂ ਦਿਨ ਪਹਿਲਾਂ ਜੋ ਅੰਜਲੀ ਹੁੰਦੀ ਹੈ ਉਹ ਆਪਣੇ ਪੇਕੇ ਜਾਂਦੀ ਹੈ, ਪੇਕੇ ਜਾ ਕੇ ਸੰਜੇ ਨੂੰ ਮਿਲਦੀ ਹੈ ਤੇ ਸੰਜੇ ਨੂੰ ਸਾਰੀ ਗੱਲ ਦੱਸਦੀ ਹੈ ਕਿ ਐਦਾਂ ਆਸ਼ੀਸ਼ ਨਹੀਂ ਮੰਨ ਰਿਹਾ। ਤਾਂ ਹੁਣ ਅੰਜਲੀ ਸੰਜੇ ਨੂੰ ਕਹਿੰਦੀ ਹੈ ਕਿ ਕਿਉਂ ਨਾ ਆਪਾਂ ਆਸ਼ੀਸ਼ ਨੂੰ ਹੀ ਰਸਤੇ ਦੇ ਵਿੱਚੋਂ ਹਟਾ ਦਈਏ, ਜੇ ਇਹ ਰਸਤੇ ਦੇ ਵਿੱਚੋਂ ਹਟ ਜਾਵੇਗਾ ਤਾਂ ਆਪਾਂ ਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ ਹੋਵੇਗਾ, ਆਪਾਂ ਨੂੰ ਮਿਲਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਤਾਂ ਹੁਣ ਇਹ ਪਲੈਨਿੰਗ ਕਰਦੇ ਨੇ ਕਿ ਆਪਾਂ ਆਸ਼ੀਸ਼ ਨੂੰ ਰਾਤ ਨੂੰ ਮਾਰਾਂਗੇ। ਹੁਣ ਜੋ ਸੰਜੇ ਹੁੰਦਾ ਉਹ ਆਪਣੇ ਦੋ ਦੋਸਤ ਬਾਦਲ ਅਤੇ ਰੋਹਿਤ ਦੋਨਾਂ ਨੂੰ ਆਪਣੇ ਨਾਲ ਬੁਲਾਉਂਦਾ ਹੈ ਤੇ ਇਹ ਦਿਨ ਨਿਸ਼ਚਿਤ ਕਰ ਲੈਂਦੇ ਨੇ ਤੀਹ ਜਨਵਰੀ ਦੋ ਹਜ਼ਾਰ ਛੱਬੀ ਦਾ। ਹੁਣ ਤੀਹ ਜਨਵਰੀ ਦੋ ਹਜ਼ਾਰ ਛੱਬੀ ਨੂੰ ਰਾਤ ਨੂੰ ਜਦੋਂ ਅੰਜਲੀ ਅਤੇ ਆਸ਼ੀਸ਼ ਖਾਣਾ ਖਾਂਦੇ ਨੇ, ਕਿਉਂਕਿ ਅੰਜਲੀ ਸਹੁਰੇ ਮੁੜ ਆਉਂਦੀ ਹੈ, ਆਸ਼ੀਸ਼ ਦੇ ਨਾਲ ਅੰਜਲੀ ਖਾਣਾ ਖਾਣ ਤੋਂ ਬਾਅਦ ਕਹਿੰਦੀ ਹੈ ਕਿ ਆਪਾਂ ਬਾਹਰ ਗੇੜਾ ਦੇ ਕੇ ਆਈਏ। ਹੁਣ ਆਸ਼ੀਸ਼ ਅੰਜਲੀ ਦੇ ਨਾਲ ਘਰੋਂ ਬਾਹਰ ਚਲਿਆ ਜਾਂਦਾ ਹੈ, ਪਰ ਇੱਧਰ ਸੰਜੇ, ਬਾਦਲ ਅਤੇ ਰੋਹਿਤ ਇਹ ਤਿੰਨੋਂ ਝਾੜੀਆਂ ਦੇ ਵਿੱਚ ਲੁਕੇ ਬੈਠੇ ਹੁੰਦੇ ਆ। ਜਦੋਂ ਹੀ ਅੰਜਲੀ ਆਸ਼ੀਸ਼ ਨੂੰ ਲੈ ਕੇ ਉਹ ਜਗ੍ਹਾ ਤੋਂ ਗੁਜ਼ਰਦੀ ਹੈ ਤਾਂ ਹੁਣ ਇਹ ਤਿੰਨੋਂ ਆਸ਼ੀਸ਼ ਦੇ ਉੱਤੇ ਡੰਡਿਆਂ ਦੇ ਨਾਲ ਵਾਰ ਕਰ ਦਿੰਦੇ ਨੇ। ਇਸ ਦੀ ਕਾਫੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਹੁਣ ਇਹਨਾਂ ਨੂੰ ਲੱਗ ਰਿਹਾ ਸੀ ਕਿ ਜੋ ਆਸ਼ੀਸ਼ ਆ ਉਸ ਦੀ ਮੌਤ ਨਹੀਂ ਹੋਈ। ਉਸ ਤੋਂ ਬਾਅਦ ਆਸ਼ੀਸ਼ ਦੇ ਗਲ ਦੇ ਵਿੱਚ ਮਫਲਰ ਪਾ ਕੇ ਉਸ ਦਾ ਗਲ ਘੁੱਟ ਦਿੱਤਾ ਜਾਂਦਾ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਹੁਣ ਜੋ ਅੰਜਲੀ ਹੁੰਦੀ ਆ ਉਹ ਆਪਣੇ ਕੰਨਾਂ ਦੇ ਟੌਪਸ ਲਾਹ ਕੇ ਸੰਜੇ ਨੂੰ ਦਿੰਦੀ ਆ ਅਤੇ ਆਸ਼ੀਸ਼ ਦਾ ਮੋਬਾਈਲ ਦੇ ਦਿੰਦੀ ਆ ਕਿ ਇੱਦਾਂ ਲੱਗੇ ਜਿਵੇਂ ਇਹਨਾਂ ਦੇ ਨਾਲ ਕੋਈ ਲੁੱਟ ਦੀ ਵਾਰਦਾਤ ਹੋਈ ਹੈ। ਤੇ ਜੋ ਸੰਜੇ ਅਤੇ ਇਸ ਦੇ ਸਾਥੀ ਹੁੰਦੇ ਆ ਉਹ ਇੱਥੋਂ ਭੱਜ ਜਾਂਦੇ ਨੇ। ਇਹਨਾਂ ਨੂੰ ਲੱਗਦਾ ਕਿ ਸ਼ਾਇਦ ਕਿਸੇ ਨੂੰ ਇਸ ਗੱਲ ਦਾ ਕੁਝ ਵੀ ਪਤਾ ਨਹੀਂ ਲੱਗੇਗਾ, ਅਸੀਂ ਇਸ ਨੂੰ ਇੱਕ ਹਾਦਸੇ ਦਾ ਰੂਪ ਦੇ ਦੇਵਾਂਗੇ ਜਾਂ ਲੁੱਟ ਦਾ ਰੂਪ ਦੇ ਦੇਵਾਂਗੇ। ਪਰ ਜਿਵੇਂ ਕਹਿੰਦੇ ਨੇ ਕਿ ਝੂਠ ਦੇ ਪੈਰ ਨਹੀਂ ਹੁੰਦੇ, ਝੂਠ ਜ਼ਿਆਦਾ ਸਮਾਂ ਲੁਕਿਆ ਨਹੀਂ ਰਹਿ ਸਕਦਾ ਤੇ ਇਸ ਕੇਸ ਦੇ ਵਿੱਚ ਵੀ ਇਦਾਂ ਹੀ ਹੁੰਦਾ। ਜਦੋਂ ਪੁਲਿਸ ਜਾਂਚ ਕਰਦੀ ਹੈ, ਪੁਲਿਸ ਦੀ ਜਾਂਚ ਦੇ ਵਿੱਚ ਆਉਂਦਾ ਹੈ ਕਿ ਇਹ ਕੋਈ ਹਾਦਸਾ ਨਹੀਂ ਸੀ, ਸਗੋਂ ਆਸ਼ੀਸ਼ ਦਾ ਕਤਲ ਕੀਤਾ ਗਿਆ ਸੀ ਉਸ ਦੀ ਪਤਨੀ ਅਤੇ ਉਸ ਦੇ ਪ੍ਰੇਮੀ ਅਤੇ ਉਸ ਦੇ ਦੋ ਦੋਸਤਾਂ ਵੱਲੋਂ, ਜੋ ਬਾਦਲ ਅਤੇ ਰੋਹਿਤ ਆ, ਉਹਨਾਂ ਦੀ ਉਮਰ ਵੀ ਵੀਹ ਵੀਹ ਸਾਲ ਦੱਸੀ ਜਾਂਦੀ ਹੈ। ਸੋ ਪੁਲਿਸ ਨੇ ਉਹਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ, ਇਹਨਾਂ ਉੱਪਰ ਐਫ ਆਈ ਆਰ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਤੇਈ ਸਾਲਾ ਪਤਨੀ ਜਿਸ ਦਾ ਵਿਆਹ ਤਿੰਨ ਮਹੀਨੇ ਪਹਿਲਾਂ ਹੁੰਦਾ ਹੈ, ਉਹ ਆਪਣੇ ਪਤੀ ਨੂੰ ਹੀ ਮੌਤ ਦੇ ਘਾਟ ਉਤਾਰ ਦਿੰਦੀ ਹੈ, ਕਿਉਂਕਿ ਉਸ ਨੂੰ ਲੱਗਦਾ ਕਿ ਮੈਂ ਤਾਂ ਆਪਣੇ ਪ੍ਰੇਮੀ ਦੇ ਨਾਲ ਰਹਿਣਾ। ਪਰ ਇਸ ਗੱਲ ਦੇ ਹੋਰ ਵੀ ਹੱਲ ਹੋ ਸਕਦੇ ਸੀ। ਕਿਸੇ ਨੂੰ ਮਾਰਨਾ ਕਿਸੇ ਗੱਲ ਦਾ ਕੋਈ ਵੀ ਹੱਲ ਨਹੀਂ, ਕਿਉਂਕਿ ਜਦੋਂ ਕੋਈ ਬੰਦਾ ਕਿਸੇ ਨੂੰ ਮਾਰ ਦਿੰਦਾ ਤਾਂ ਉਹ ਆਪ ਵੀ ਨਹੀਂ ਬਚਦਾ। ਕਿਉਂਕਿ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ, ਉਸ ਵੱਲੋਂ ਕੀਤਾ ਗਿਆ ਕ੍ਰਾਈਮ ਇੱਕ ਨਾ ਇੱਕ ਦਿਨ ਪੁਲਿਸ ਦੇ ਸਾਹਮਣੇ ਆ ਹੀ ਜਾਂਦਾ, ਜਿਵੇਂ ਇਸ ਘਟਨਾ ਦੇ ਵਿੱਚ ਹੋਇਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।